ਜਲੰਧਰ ਦੇ ਵਿੱਚ ਪੂਰੀ ਅਕਾਲੀ ਦਲ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਵੱਡੇ ਅਹਿਮ ਫੈਸਲੇ ਲਏ ਗਏ ਨੇ। ਸਿਕੰਦਰ ਸਿੰਘ ਮਲੂਕਾ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਮਲੂਕਾ ਸਾਹਿਬ, ਅੱਜ ਮੀਟਿੰਗ ਕਾਫੀ ਵੱਡੀ ਹੋਈ ਹੈ, ਕਾਫੀ ਲੰਬਾ ਸਮਾਂ ਇਹ ਮੀਟਿੰਗ ਚੱਲਿਆ ਹੈ। ਕਿਹੜੇ ਕਿਹੜੇ ਫੈਸਲੇ ਇਸ ਮੀਟਿੰਗ ਦੇ ਵਿੱਚ ਲਏ ਗਏ ਨੇ?
ਇੱਥੇ ਜਿਹੜੇ ਫੈਸਲੇ ਲਏ ਆ, ਅਕਾਲੀ ਦਲ ਬਚਾਓ, ਪੰਜਾਬ ਬਚਾਓ। ਪੰਜਾਬ ਦੇ ਵਿੱਚ ਵੀ ਇਸ ਵੇਲੇ ਬੜੇ ਇੱਕ ਕਿਸਮ ਦੇ ਧੱਕੇਸ਼ਾਹੀ ਹੋ ਰਹੀ ਹੈ ਪੰਜਾਬ ਨਾਲ ਹਰ ਖੇਤਰ ਦੇ ਵਿੱਚ। ਪੰਜਾਬ ਵਰਗੀਆਂ ਨਿਮਾਨਾਂ ਤੇ ਚਲਿਆ ਗਿਆ ਹਰ ਖੇਤਰ ਦੇ ਵਿੱਚ। ਜਿਹੜੀ ਮੌਜੂਦਾ ਸਰਕਾਰ ਹੈ, ਉਹ ਵੀ ਉਹਦਾ ਵਾਸਤੇ ਵੀ ਕੋਈ ਵਧੀਆ ਨਹੀਂ ਚੱਲ ਰਹੀ, ਤੇ ਨਾਲ ਸਾਡੀ ਅਕਾਲੀ ਦਲ ਦੀ ਹਾਲਤ ਵੀ ਇੰਨੀ ਮਾੜੀ ਹੋ ਗਈ ਹੈ, ਸਤਾਰਾਂ ਤੋਂ ਲੈ ਕੇ ਚੌਵੀ ਤੱਕ ਬਿਲਕੁਲ ਅਸੀਂ ਥੱਲੇ ਆ ਡਿੱਗੇ। ਅੱਜ ਅਸੀਂ ਸਭ ਤੋਂ ਲਾਸਟ ਤੇ ਹਾਂ। ਜੇ ਕਿਤੇ ਪੰਜ ਬੰਦੇ ਖੜੇ ਸੀ ਤਾਂ ਪੰਜਵਾਂ ਨੰਬਰ ਹੈ ਸਾਡਾ, ਜੇ ਚਾਰ ਖੜੇ ਸੀ ਤਾਂ ਚੌਥਾ ਨੰਬਰ ਹੈ। ਪਹਿਲੀ ਵਾਰ ਹੋਈ ਹੈ ਕਿ ਅਕਾਲੀ ਦਲ ਦੇ ਦਸ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਪਾਰਟੀ ਦੀ ਖੁਦ ਦੀ ਜ਼ਮਾਨਤ ਜ਼ਬਤ ਹੋ ਗਈ। ਸੋ ਇਸ ਕਰਕੇ ਪਾਰਟੀ ਪ੍ਰਧਾਨ ਨੂੰ ਸੋਚਣਾ ਚਾਹੀਦਾ ਵੀ ਕਿਉਂ ਹੋਇਆ, ਕਿਉਂ। ਦੇਖੋ, ਜੇ ਜਿੱਤ ਜਾਂਦੇ ਆ ਤਾਂ ਸ਼ਾਬਾਸ਼ ਪ੍ਰਧਾਨ ਦੀ ਹੈ, ਜੇ ਹਾਰ ਜਾਂਦੇ ਆ ਤਾਂ ਫਿਰ ਲਾਹਨਤ ਵੀ ਪ੍ਰਧਾਨ ਦੀ ਹੁੰਦੀ ਹੈ। ਸੋ ਪ੍ਰਧਾਨ ਨੂੰ ਆਪਦੇ ਹੱਕ 'ਚ ਮਤੇ ਪਾਉਣ ਦੀ ਬਜਾਏ ਕਿਸੇ ਨੂੰ ਹੋਰ ਮੌਕਾ ਦੇਣਾ ਚਾਹੀਦਾ ਹੈ।
ਇਹ ਗੱਲ ਪਹਿਲਾਂ ਵੀ ਚੱਲੀ ਸੀਗੀ ਕਿ ਪ੍ਰਧਾਨ ਜਿਹੜਾ ਹੈ ਉਹ ਬਦਲਿਆ ਜਾਣਾ ਚਾਹੀਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਪਰ ਇਹ ਗੱਲ ਠੰਡੇ ਬਸਤੇ ਦੇ ਵਿੱਚ ਪੈ ਗਈ ਸੀਗੀ। ਮੇਨ ਤੁਸੀਂ ਬਾਰ-ਬਾਰ ਰੀਜ਼ਨ ਕਿਉਂ ਮੰਨਦੇ ਹੋ ਕਿ ਸੁਖਬੀਰ ਬਾਦਲ ਨੂੰ ਜਾਂ ਫਿਰ
ਪ੍ਰਧਾਨ ਦੀਆਂ ਨੀਤੀਆਂ ਹੀ ਚੱਲਦੀਆਂ ਹੁੰਦੀਆਂ ਨਾ, ਫੈਸਲੇ ਪ੍ਰਧਾਨ ਦੇ ਹੀ ਹੁੰਦੇ ਆ। ਪ੍ਰਧਾਨ ਹੀ ਆਪਦੀ ਮਰਜ਼ੀ ਦੇ ਫੈਸਲੇ ਕਰਦਾ ਹੈ। ਪਹਿਲੀ ਵਾਰ ਹੈ ਕਿ ਇਕੱਲਾ ਪ੍ਰਧਾਨ ਹੀ ਫੈਸਲੇ ਕਰਦਾ, ਟਿਕਟਾਂ ਦਿੰਦਾ ਉਹ ਵੀ ਆਪਦੀ ਮਰਜ਼ੀ ਨਾਲ ਦਿੰਦਾ, ਕਿਸੇ ਦੀ ਰਾਏ ਨਹੀਂ ਲੈਂਦਾ। ਕੋਈ ਹੋਰ ਫੈਸਲੇ ਕਰਦਾ ਉਹ ਵੀ ਆਪਣੀ ਮਰਜ਼ੀ ਨਾਲ ਕਰਦਾ, ਕੋਈ ਅਹੁਦੇਦਾਰ ਬਣਾਉਣਾ ਤਾਂ ਉਹ ਵੀ ਆਪਦੀ ਮਰਜ਼ੀ ਨਾਲ ਕਰਦਾ, ਕਿਸੇ ਦੀ ਰਾਏ ਨਹੀਂ ਲਈ ਜਾਂਦੀ। ਡਿਕਟੇਟਰਸ਼ਿਪ ਚੱਲਦੀ ਹੈ ਕਿਸਮ ਦੀ ਪਾਰਟੀ ਦੇ ਵਿੱਚ। ਸੋ ਇਸ ਕਰਕੇ ਫਿਰ ਪਾਰਟੀ ਇੱਥੋਂ ਤੱਕ ਆ ਗਈ ਥੱਲੇ, ਕਿਉਂਕਿ ਚੰਗੇ ਬੰਦੇ ਨੂੰ ਅੱਗੇ ਨਹੀਂ ਲਿਆਂਦਾ ਜਾ ਰਿਹਾ। ਤੇ ਉਸ ਕਰਕੇ ਜੇ ਪਾਰਟੀ ਦੀ ਇੰਨੀ ਪਤਲੀ ਹਾਲਤ ਹੋ ਗਈ ਹੈ, ਸਾਡੇ ਐਮਐਲਏ ਤਿੰਨ ਜਿੱਤੇ ਨੇ, ਮੈਂਬਰ ਪਾਰਲੀਮੈਂਟ ਇੱਕ ਜਿੱਤਾ, ਜ਼ਮਾਨਤਾਂ ਜ਼ਬਤ ਹੋ ਗਈਆਂ, ਤੇ ਫਿਰ ਪਾਰਟੀ ਨੂੰ ਪ੍ਰਧਾਨ ਨੂੰ ਛੱਡ ਦੇਣਾ ਚਾਹੀਦਾ, ਕਿਸੇ ਨੂੰ ਹੋਰ ਮੌਕਾ ਦੇਣਾ ਚਾਹੀਦਾ, ਜ਼ਰੂਰੀ ਤਾਂ ਨਹੀਂ ਚਿਪਟੇ ਰਹਿਣਾ ਚਾਹੀਦਾ।
ਬਾਰ-ਬਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਹਿਲਾਂ ਵੀ ਕਈ ਵਾਰ ਇਹ ਚਰਚਾ ਹੋਈ ਸੀਗੀ, ਮੈਂ ਪਹਿਲਾਂ ਦੀ ਚਰਚਾ ਦੀ ਗੱਲ ਕਰ ਰਿਹਾ ਹੈਗਾ ਕਿ ਸੁਖਬੀਰ ਬਾਦਲ ਨੂੰ ਜਿਹੜਾ ਹੈ ਉਹ ਉਹ ਪ੍ਰਧਾਨਗੀ ਤੋਂ ਹਟਾ ਦੇਣਾ ਚਾਹੀਦਾ ਹੈ, ਪਰ ਮੇਨ ਕਿਹੜੀ ਗੱਲ ਤੇ ਪਹਿਲਾ ਅੜਿੱਕਾ ਜਿਹੜਾ ਹੈਗਾ ਉਹ ਚੜਿਆ ਸੀਗਾ ਕਿ ਨਹੀਂ ਸੁਖਬੀਰ ਬਾਦਲ ਮਤਲਬ ਉਹਨਾਂ ਨੂੰ ਛੱਡਣਾ ਪਵੇਗਾ।
ਹੁਣ ਜਾਣਾ ਪਏਗਾ,
ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ ਡਿਕਟੇਟਰਸ਼ਿਪ ਚੱਲ ਰਹੀ ਹੈ ਪਾਰਟੀ ਦੇ ਵਿੱਚ, ਕਿਹੋ ਜਿਹੀ ਡਿਕਟੇਟਰਸ਼ਿਪ ਹੈਗੀ?
ਆਪਣੀ ਮਰਜ਼ੀ ਦੇ ਫੈਸਲੇ ਕਰਨੇ। ਆਮ ਪਾਰਟੀ ਦਾ ਪਾਰਲੀਮੈਂਟਰੀ ਬੋਰਡ ਹੁੰਦਾ, ਟਿਕਟਾਂ ਉਹ ਦਿੰਦਾ ਹੁੰਦਾ। ਅਹੁਦੇਦਾਰ ਜਦੋਂ ਕੋਈ ਬਣਾਉਣੇ ਹੁੰਦੇ ਆ ਉਦੋਂ ਪਾਰਟੀ ਦੀ ਐਗਜ਼ੈਕਟਿਵ ਹੁੰਦੀ ਹੈ ਜਾਂ ਪਾਰਟੀ ਦੀ ਕੋਰ ਕਮੇਟੀ ਹੁੰਦੀ ਹੈ, ਉਹ ਫੈਸਲੇ ਕਰਦੀ ਹੁੰਦੀ ਹੈ। ਇੱਥੇ ਤਾਂ ਕਦੇ ਕੋਈ ਮੀਟਿੰਗ ਸੱਦੀ ਨਹੀਂ ਜਾਂਦੀ। ਤੁਰੇ ਜਾਂਦੇ ਲੁਧਿਆਣੇ ਚੱਲੇ, ਫਲਾਨਾ ਅਹੁਦੇਦਾਰ ਨਿਯੁਕਤ ਕਰਤਾ, ਫਲਾਣੇ ਨੂੰ ਟਿਕਟ ਦੇਤੀ, ਅੰਮ੍ਰਿਤਸਰ ਫਿਰਦੇ ਉੱਥੇ ਗੱਡੀ 'ਚ ਜਾਂਦੇ ਹੀ ਦੇਤੀ, ਫਿਰੋਜ਼ਪੁਰ ਫਿਰਦੇ ਉੱਥੇ ਗੱਡੀ ਜਾਂਦੇ, ਕੋਈ ਫੈਸਲਾ ਰਾਏ ਨਾਲ ਲਿਆ ਹੀ ਨਹੀਂ ਜਾਂਦਾ। ਜੇ ਪੰਜ ਸੱਤ ਬੰਦੇ ਬੈਠ ਕੇ ਕੈਂਡੀਡੇਟ ਨੂੰ ਟਿਕਟਾਂ ਦੇਣਗੇ, ਉਹ ਵਿਚਾਰ ਕੇ ਦੇਣਗੇ, ਜਿੱਤ ਸਕਦਾ। ਜਿਹੜੀ ਪੰਜ ਸੱਤ ਬੰਦਿਆਂ ਦੀ ਰਾਏ ਹੋ ਜੂਗੀ ਉਹ ਠੀਕ ਹੁੰਦੀ ਹੈ। ਤੇ ਜੇ ਮੈਂ ਇਕੱਲਾ ਹੀ ਕਰੀ ਜਾਊਂ ਸਾਰਾ ਕੁਝ, ਫਿਰ ਤਾਂ ਮੇਰੀ ਰਾਏ ਗਲਤ ਵੀ ਹੋ ਸਕਦੀ ਹੈ, ਤੇ ਹੋਈ ਹੈ ਗਲਤ। ਸਲਾਹਕਾਰ ਬੜੇ ਮਾੜੇ ਨੇ।
ਕਈ ਲੋਕ ਤਾਂ ਕਹਿੰਦੇ ਨੇ ਕਿ ਬਈ ਸੁਖਬੀਰ ਬਾਦਲ ਬਗੈਰ ਅਕਾਲੀ ਦਲ ਚੱਲ ਹੀ ਨਹੀਂ ਸਕਦੀ।
ਨਹੀਂ, ਇਹ ਨਹੀਂ ਕਦੇ ਹੁੰਦਾ। ਇਹ ਤਾਂ ਪਹਿਲਾਂ ਤਾਂ ਸੀ ਜਵਾਹਰ ਲਾਲ ਨਹਿਰੂ ਬਿਨਾਂ ਜਦੋਂ ਮਰ ਗਿਆ ਵੀ ਕਿਵੇਂ ਚੱਲੂਗੀ, ਤੇ ਸ਼ਾਸਤਰੀ ਨੇ ਵਧੀਆ ਚਲਾਤੀ। ਜਦੋਂ ਸ਼ਾਸਤਰੀ ਮਰ ਗਿਆ ਤੇ ਹੁਣ ਕਿਵੇਂ ਚੱਲੂ? ਇੰਦਰਾ ਗਾਂਧੀ ਨੇ ਵਧੀਆ ਚਲਾਤੀ। ਇੰਦਰਾ ਗਾਂਧੀ ਤੋਂ ਬਾਅਦ ਵੀ ਚੱਲੀ ਜਾਂਦਾ ਦੇਸ਼, ਅੱਜ ਮੋਦੀ ਆ ਗਿਆ ਉਦੋਂ ਵਧੀਆ ਚਲਾਈ ਜਾਂਦਾ।
ਇਹ ਨਹੀਂ ਨੇ ਪਾਰਟੀ ਚੱਲ ਜੂਗੀ ਜੇਕਰ ਸੁਖਬੀਰ ਬਾਦਲ ਨਹੀਂ ਰਹਿਣਗੇ?
ਵਧੀਆ, ਉਦੋਂ ਜ਼ਿਆਦਾ ਵਧੀਆ ਚੱਲੂ।
ਪਾਰਟੀ ਫਿਰ ਟਿਕਟਾਂ ਜਾਂ ਫਿਰ ਸੀਟਾਂ ਕੱਢ ਜਾਵੇਗੀ ਜੇਕਰ ਸੁਖਬੀਰ ਬਾਦਲ ਹੋਰੀ?
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ, ਸਾਰੀਆਂ ਸੀਟਾਂ ਕੱਢੇਗੀ, ਸਰਕਾਰ ਬਣਾਏਗੀ ਪਾਰਟੀ।
ਅੱਛਾ, ਇੱਕ ਮੇਨ ਕਾਰਨ ਮੈਂ ਜ਼ਰੂਰ ਜਾਨਣਾ ਚਾਹੂੰਗਾ। ਕਾਫੀ ਹੁਣ ਪ- ਜਿਵੇਂ ਬਾਈ ਇਲੈਕਸ਼ਨ ਹੋਇਆ, ਉਸ ਤੋਂ ਬਾਅਦ ਲੋ- ਅ, ਲੋਕ ਸਭਾ ਦੀਆਂ ਅ, ਜਿਹੜੀਆਂ ਨੇ ਉਹ ਚੋਣਾਂ ਹੋਈਆਂ ਤੇ ਹੁਣ ਅ, ਦੁਬਾਰਾ ਤੋਂ ਬਾਈ ਇਲੈਕਸ਼ਨ ਹੋ ਰਹੀ ਹੈ। ਮੇਨ ਤੁਸੀਂ ਪਹਿਲਾ ਇਲੈਕਸ਼ਨ ਜੋ ਹਾਰੇ ਨੇ, ਉਹਨਾਂ ਦਾ ਵੱਡਾ ਕਾਰਨ ਕੀ ਸਮਝਦੇ ਹੋ? ਕਿ ਪਾਰਟੀ ਪ੍ਰਧਾਨ ਦੀ
ਪਾਰਟੀ ਪ੍ਰਧਾਨ ਦੀਆਂ ਗਲਤ ਨੀਤੀਆਂ, ਗਲਤ ਨੀਤੀਆਂ ਸਾਰੀਆਂ ਹੀ ਗਲਤ।
ਜਿਹੜੀਆਂ ਨੀਤੀਆਂ ਜਿਹੜੀਆਂ ਨੇ ਉਹ?
ਕੋਈ ਵੀ ਮੈਂ ਦੱਸ ਤਾਂ ਦਿੱਤੀਆਂ ਤੁਹਾਨੂੰ ਵੀ ਕਿਸੇ ਦੀ ਰਾਏ ਹੀ ਨਹੀਂ ਲਈ ਜਾਂਦੀ ਪਾਰਟੀ 'ਚ, ਕਿਸੇ ਦਾ ਕਿਸੇ ਤੋਂ ਪੁੱਛਿਆ ਹੀ ਨਹੀਂ ਜਾਂਦਾ ਵੀ ਕੀ ਕਰਨਾ, ਚੰਗਾ ਮਾੜਾ ਕੀ ਹੈ। ਜੋ ਇਕੱਲਾ ਬੰਦਾ ਫੈਸਲੇ ਕਰਦਾ ਫਿਰ ਉਹ ਚੰਗਾ, ਜੇ ਜਿੱਤ ਜਾਂਦੇ ਤਾਂ ਸ਼ਾਬਾਸ਼ ਵੀ ਉਹਦੀ ਸੀ, ਜੇ ਹਾਰ ਗਿਆ ਤਾਂ ਹੁਣ ਫਿੱਟੇ ਲਾਹਨਤ ਵੀ ਉਹਦੀ ਹੈ।
ਪਹਿਲਾਂ ਇਹ ਗੱਲ ਵੀ ਹੋਈ ਸੀ ਕਿ ਪਹਿਲਾਂ ਜਦੋਂ ਗੱਲ ਹੋਈ ਸੀ ਉਦੋਂ ਕਈ ਬੰਦਿਆਂ ਨੂੰ ਬਰਖਾਸਤ ਵੀ ਕੀਤਾ ਗਿਆ ਸੀਗਾ। ਅ, ਤੁਹਾਡੇ ਮਨ ਦੇ ਵਿੱਚ ਕੋਈ?
ਚਲੋ ਬਰਖਾਸਤ ਤਾਂ ਹੁਣ ਕਰ ਦਿਓ ਜਿਹਨੂੰ ਮਰਜ਼ੀ, ਕੋਈ ਫਰਕ ਨਹੀਂ ਪੈਂਦਾ ਹੁੰਦਾ, ਬਰਖਾਸਤਾਂ ਨਾਲ ਕੀ ਫਰਕ ਪੈਂਦਾ? ਚਲੋ।
ਠੀਕ, ਸ਼ੁਕਰੀਆ। ਅ, ਤਾਂ ਬਿਲਕੁਲ ਅ, ਸ਼੍ਰੋਮਣੀ ਅਕਾਲੀ ਦਲ ਦੀ ਅ, ਵੱਡੀ ਲੀਡਰਸ਼ਿਪ ਦੀ ਇੱਕ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਬਹੁਤ ਵੱਡੇ ਫੈਸਲੇ ਲਏ ਗਏ ਨੇ। ਅ, ਸਾਡੇ ਨਾਲ ਅ, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ ਕਿ ਕੁਝ ਅ, ਇਸ ਫੈਸਲੇ ਲਏ ਗਏ ਨੇ, ਉਹ ਤੁਹਾਨੂੰ ਦੱਸਣ ਦੀ ਵੀ ਕੋਸ਼ਿਸ਼ ਕੀਤੀ ਗਈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।